ਖਨੌਰੀ ਮੋਰਚਾ ਚੜ੍ਹਦੀ ਕਲਾ ਵਿੱਚ। ਦੇਖੋ ਵੱਖੋ ਵੱਖਰੇ ਪਿੰਡਾਂ ਦੇ ਲੰਗਰ ਤੇ ਖੜੀਆਂ ਹੋਈਆਂ ਟਰਾਲੀਆਂ, ਗੱਡੀਆਂ। ਕਿਸਾਨ ਵੀਰੋ, ਵੱਧੋ ਵੱਧ ਗਿਣਤੀ ਵਿੱਚ ਖਨੌਰੀ ਪਹੁੰਚੋ ਤੇ ਆਪੋ ਆਪਣੀਆਂ ਲਗਾਓ ਹਾਜ਼ਰੀਆਂ।
ਅੱਗ ਲੰਗਰਾਂ ਦੀਆਂ ਸੇਵਾਵਾਂ ਵੀ ਚੱਲ ਰਹੀਆਂ ਜੀ। ਤੇ ਇੱਧਰ ਬਜ਼ੁਰਗ, ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਇਲਾਕਾ ਬਾਪੂ ਜੀ ਆਪਣਾ?
ਫਿਰੋਜ਼ਪੁਰ।
ਕਿਵੇਂ ਮੋਰਚਾ ਚੱਲ ਰਿਹਾ ਜੀ?
ਠੀਕ ਆ, ਚੱਲੀ ਜਾਂਦਾ।
ਬਿਲਕੁਲ ਜੀ। ਤੇ ਡੱਲੇਵਾਲ ਸਾਹਿਬ ਜੀ, ਸਿਹਤ ਦਾ ਕੀ?
ਹੈਂ?
ਸਿਹਤ ਕਿਵੇਂ ਹੈ ਜੀ?
ਡਾਊਨ ਹੀ ਆ ਜੀ।
ਕਿਉਂ ਨਹੀਂ ਹੈ? ਤੇ ਪਿੰਡਾਂ 'ਚ ਜਿਹੜੇ ਬੈਠੇ ਕਈ ਵੀਰ ਪਤੰਗ ਉਡਾ ਰਹੇ ਆ ਜੀ, ਤਾਸ਼ ਖੇਡੀ ਜਾ ਰਿਹਾ, ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ?
ਅਸੀਂ ਤਾਂ ਸਮਝਾ ਜਾਣ, ਹੁਣ ਆਪਾਂ ਕੀ ਕਹਿਣਾ ਵੀ ਹੁਣ ਆਪਾਂ ਤਾਂ ਆਏ ਹੋਏ ਆ।
ਹਾਂ।
ਤੇ ਹੁਣ ਚੰਗੀ ਗੱਲ ਆ।
ਬਿਲਕੁਲ ਜੀ, ਸਾਰੇ ਦੇ ਹੱਕਾਂ ਵਾਸਤੇ ਵੀ ਡੱਲੇਵਾਲ, ਕਿਉਂਕਿ ਇਹੋ ਜਿਹਾ ਹੀਰਾ ਆਗੂ ਆਪਾਂ ਨੂੰ ਮਿਲਣਾ ਨਹੀਂ ਜੇ ਨਾ ਸਾਥ ਦਿੱਤਾ।
ਇਹ ਤਾਂ ਸਹੀ ਆ। ਸਾਰੀ ਦੁਨੀਆ ਆਵੇ ਨਾ ਤੇ ਇੱਥੇ ਕੀੜੀ ਰੱਖਣ ਨੂੰ ਥਾਂ ਨਹੀਂ ਤੇ ਪੈਰ ਰੱਖਣ ਨੂੰ ਥਾਂ ਨਹੀਂ ਮਿਲਣਾ।
ਬਿਲਕੁਲ ਜੀ ਬਿਲਕੁਲ, ਜੇ ਸਾਰੇ ਲੋਕ ਜਾਗ ਜਾਣ ਤਾਂ ਵਾਕਿਆ ਹੀ ਸੁੱਤੇ ਪਏ।
ਕਿੱਥੇ ਪਏ ਆ?
ਬਿਲਕੁਲ ਜੀ ਬਿਲਕੁਲ। ਇੱਧਰ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ। ਸਿਮਰਨਜੀਤ ਸਿੰਘ ਅਮ, ਸ੍ਰੀ ਮਾਨ ਲੰਗਰ ਸੇਵਾ ਐਮਪੀ ਔਰ ਐਮਪੀ ਹਲਕਾ ਸੰਗਰੂਰ, ਉਹਨਾਂ ਵੱਲੋਂ ਇਹ ਜਿਹੜੀ ਟੈਂਕੀ ਬਾਈ ਜੀ ਇੱਥੇ ਭੇਟ ਕੀਤੀ ਗਈ ਹੈ ਪਾਣੀ ਵਾਸਤੇ ਵੀ ਸੰਗਤਾਂ ਜਲ ਪਾਣੀ ਛਕਣ, ਚਾਵਾਂ ਬਣ ਰਹੀਆਂ ਜੀ, ਚੌਲ ਵਰਤਾਏ ਜਾ ਰਹੇ ਆ ਜੀ, ਸੇਵਾਦਾਰ ਸੇਵਾ ਤੇ ਲੱਗੇ ਹੋਏ ਆ ਜੀ। ਇੱਧਰ ਬਜ਼ੁਰਗ ਬੈਠੇ ਹੋਏ ਜੀ ਸਾਰੇ, ਬਾਪੂ ਨਹੀਂ। ਇੱਧਰ ਵੇਖੋ, ਸਾਰਾ ਜਿਹੜਾ ਲੰਗਰ ਪਾਣੀ ਚੱਲਦਾ ਜੀ ਨਾਲ ਦੀ ਨਾਲ ਸੰਗਤਾਂ ਦੇ ਵਾਸਤੇ, ਕਿਸਾਨਾਂ ਦੇ ਵਾਸਤੇ ਵਧੀਆ ਪ੍ਰਬੰਧ ਕੀਤੇ ਗਏ ਆ ਜੀ। ਤੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇੱਥੇ ਵੱਧ ਤੋਂ ਵੱਧ ਆਉਣ। ਅੱਜ ਪੰਜਾਹ ਦਿਨ ਹੋ ਚੁੱਕੇ ਆ ਜੀ, ਜਾਗਣ ਦੀ ਲੋੜ ਆ। ਬਾਪੂ ਜੀ, ਕਿਹੜਾ ਇਲਾਕਾ ਹੈ ਜੀ?
ਹਰਿਆਣਾ।
ਤੇ ਕੀ ਕਿਉਂ ਕਹਿਣਾ ਚਾਹੁੰਦੇ ਆ? ਇੱਥੇ ਵੇਖੋ, ਅੱਜ ਪੰਜਾਹ ਦਿਨ ਦੇ ਲਗਭਗ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਹੋ ਗਏ ਬੈਠਿਆਂ ਨੂੰ।
ਅੱਜ ਡੱਲੇਵਾਲ ਨੂੰ ਪੰਜਾਹ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੂੰ। ਜੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਤੇ ਡੱਲੇਵਾਲ ਨੂੰ ਇਹ ਆਪਣਾ
ਬਿਲਕੁਲ ਜੀ। ਦਿਨ ਨਹੀਂ ਸੀ ਦੇਖਣਾ।
ਇਹ ਦਿਨ ਵੇਖਣਾ ਨਹੀਂ ਸੀ ਪੈਣਾ।
ਬਿਲਕੁਲ ਜੀ ਬਿਲਕੁਲ।
ਇਹ ਹੁਣ ਇਕੱਠੇ ਆਏ ਨੇ ਵੀ ਜਦੋਂ ਹੁਣ ਬੋਲਣ ਜੋਗਾ ਨਹੀਂ ਰਿਹਾ, ਹੁਣ ਇਕੱਠੇ ਹੋਏ ਨੇ।
ਬਿਲਕੁਲ ਜੀ। ਬਿਲਕੁਲ।
ਇਹ ਪਹਿਲਾ ਕੰਮ ਸੀ ਇਸ ਤੋਂ ਇਕੱਠੇ ਹੋਣ।
ਬਿਲਕੁਲ ਜੀ ਬਿਲਕੁਲ ਬਿਲਕੁਲ। ਪਹਿਲਾਂ ਇਕੱਠੇ ਹੁੰਦੇ ਤੇ ਥੋੜਾ ਦਬਾਅ ਹੋਰ ਜ਼ਿਆਦਾ
ਦਬਾਅ ਹੁੰਦਾ, ਅੱਜ ਨੂੰ ਸਰਕਾਰ ਮੰਨਦੀ।
ਮੰਨਦੀ। ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਗੱਲ ਹੈ ਜੀ। ਇਕੱਠੇ ਹੋਣਾ ਜ਼ਰੂਰੀ ਹੈ ਜੀ, ਇਕੱਠ ਆ ਤਾਂ ਲੋਹੇ ਦੀ ਲਾਟ ਆ। ਦੂਸਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਵੀ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਮੋਰਚੇ ਦੇ ਵਿੱਚ ਪਹੁੰਚਣ, ਸਾਥ ਦੇਣ। ਤੇ ਇਹ ਦੇਖੋ, ਜਿਹੜਾ ਬਾਲਣ ਦੀ ਵੀ ਸੇਵਾ ਇੱਥੇ ਬਹੁਤ ਜ਼ਰੂਰਤ ਰਹਿੰਦੀ ਆ, ਤੇ ਜੇ ਕੋਈ ਵੀਰ ਸੇਵਾ ਬਾਲਣ ਦੀ ਕਰਨਾ ਚਾਹੁੰਦਾ, ਖਨੌਰੀ ਬਾਰਡਰ ਤੇ ਪਹੁੰਚਦਾ ਕਰਦੇ, ਕਿਉਂਕਿ ਬਹੁਤ ਇਸੇ ਤਰ੍ਹਾਂ ਵੇਖੋ ਕਿੰਨੇ ਵੀਰ ਆ ਜਿਹੜਾ ਬਾਲਣ ਕੋਈ ਵੀਰ ਲੈ ਕੇ ਆਇਆ ਤੇ ਸੁੱਟਣ ਰਿਹਾ, ਨੌਜਵਾਨ ਸੇਵਾ ਕਰ ਰਿਹਾ ਮੋਰਚੇ ਦੇ ਵਿੱਚ ਜੀ। ਮਹਾਨ ਸੇਵਾ ਹੈ ਜੀ।
ਤੇ ਗੁਰੂ ਕਾ ਲੰਗਰ ਬਾਬਾ ਅਮਰੀਕ ਸਿੰਘ ਜੀ ਉਹਨਾਂ ਦੇ ਚੱਲਦੇ ਆ ਜੀ, ਤੇ ਵੀਰ ਸੇਵਾਦਾਰ ਸੇਵਾ ਕਰੀ ਜਾਂਦੇ ਆ ਜੀ। ਸਹਿਯੋਗ ਦੇਣਾ ਚਾਹੀਦਾ ਜੀ, ਹਰ ਇੱਕ ਵੀਰ ਦਾ ਫਰਜ਼ ਬਣਦਾ ਹੈ ਜੀ। ਤੇ ਦੇਖ ਸਕਦੇ ਆ ਜੀ, ਇਸ ਜਗ੍ਹਾ ਤੇ ਟਰਾਲੀਆਂ, ਗੱਡੀਆਂ ਦੇ ਟਾਇਰ ਪਾੜੇ ਗਏ ਸੀ ਜਦੋਂ ਬੜਾ ਤਸ਼ੱਦਦ ਹੋਇਆ ਸੀ। ਇਸ ਜਗ੍ਹਾ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਸੀ ਜੀ, ਬੁਰੇ ਹਾਲ ਹੋਏ ਸੀ। ਤੇ ਸਾਹਮਣੇ ਜਿਹੜਾ ਪੰਡਾਲ ਲੱਗਾ ਹੈ ਜੀ, ਜਿੱਥੇ ਡੱਲੇਵਾਲ ਸਾਹਿਬ ਬੈਠੇ ਹੋਏ ਆ ਜੀ, ਕਵੀਸ਼ਰ ਢਾਡੀ ਜਥੇ ਉਹ ਵੀ ਇਸ ਸਟੇਜ ਤੇ ਲੱਗਦੇ ਆ। ਤੇ ਆ ਬਾਈ ਸਾਡਾ, ਹਾਂਜੀ ਸਾਹਿਬ ਜੀ, ਕੀ ਹਾਲ ਜੀ ਮਹਾਰਾਜ?
ਠੀਕ ਠਾਕ ਹੈ ਵੀਰ।
ਬੜਾ ਸਮਾਂ ਹੋ ਗਿਆ ਤੁਹਾਨੂੰ ਮੋਰਚੇ ਦੇ ਵਿੱਚ ਡਟੇ ਹੋਇਆਂ ਨੂੰ, ਕੀ ਕਹਿਣਾ ਚਾਹੁੰਦੇ ਆ ਜੀ?
ਬਸ ਚੜ੍ਹਦੀ ਕਲਾ ਵੀਰ ਮੋਰਚਾ।
ਬਿਲਕੁਲ ਜੀ।
ਹਾਂ ਵੀਰ, ਕਿੱਥੇ ਹੋ?
ਚੜ੍ਹਦੀ ਕਲਾ ਚ ਬਾਈ ਜਾਂਦਾ ਮੋਰਚਾ, ਇਹ ਵੀ ਬੜੇ ਚਿਰ ਤੋਂ ਇੱਥੇ ਸਹਿਯੋਗ ਦੇ ਰਿਹਾ। ਤੇ ਵੀਰ ਨੂੰ ਫੋਨ ਆਈ ਜਾਂਦਾ ਸੀ, ਨਹੀਂ ਤਾਂ ਕਰਦੇ ਗੱਲਬਾਤ। ਤੇ।